ਇਹਨਾਂ ਨੇ ਲੇਟ ਹੋਣ ਦੇ ਬਾਵਜੂਦ ਵੀ ਪਰ ਬੈਂਕ ਦੇ ਵਿੱਚ ਜਿਹੜੇ ਪੱਖੇ ਨੇ ਜਾਂ ਏਸੀ ਨੇ ਜਾਂ ਪਾਣੀ ਦਾ ਪ੍ਰਬੰਧ ਆ ਜਾਂ ਲੈਟਰਿਨ ਬਾਥਰੂਮ, ਕੋਈ ਵੀ ਮਤਲਬ ਚੰਗੀ ਤਰ੍ਹਾਂ ਹੱਲ ਨਹੀਂ ਕੀਤਾ ਹੁਣ ਤੱਕ।
ਤੇ ਹੁਣ ਦੇਖ ਲਓ ਤੁਸੀਂ, ਨਾ ਪੱਖੇ ਆ ਨਾ ਪਾਣੀ ਆ, ਬੁਰਾ ਹਾਲ ਆ ਇੱਥੇ, ਨਾ ਏਸੀ ਚੱਲਦਾ।
ਬੈਂਕ 'ਚ ਹੁਮਸ ਬਹੁਤ ਆ, ਇਹਦੇ ਨਾਲ ਕੋਈ ਸਾਹ ਦਾ ਮਰੀਜ਼ ਆ ਬੰਦਾ ਉਹ ਮਰ ਸਕਦਾ, ਉਹਨੂੰ ਅਟੈਕ ਆ ਸਕਦਾ ਜਾਂ ਕੋਈ ਹਾਰਟ ਦਾ। ਬਜ਼ੁਰਗ ਆਉਂਦੇ ਨੇ ਇੱਥੇ ਔਰ ਜ਼ਿਮੀਂਦਾਰ ਬੜੇ ਪਰੇਸ਼ਾਨ ਨੇ ਇਹ ਗੱਲ ਤੋਂ।
ਤੁਸੀਂ ਦੇਖ ਹੀ ਸਕਦੇ ਹੋ, ਕੋਈ ਏਸੀ ਨਹੀਂ ਚੱਲ ਰਿਹਾ, ਕੋਈ ਪੱਖਾ ਨਹੀਂ ਚੱਲ ਰਿਹਾ, ਕੋਈ ਪਾਣੀ ਦਾ ਪ੍ਰਬੰਧ ਹੈ ਨਹੀਂ ਜੀ। ਤੇ ਜਿੰਨੇ ਵੀ ਬਜ਼ੁਰਗ ਨੇ ਸਾਰੇ ਜੀ, ਤੇ ਉਹ ਗਰਮੀ ਨਾਲ ਪਰੇਸ਼ਾਨ ਨੇ ਜੀ।
ਸਰ, ਸਾਰਾ ਕੁਝ ਚੱਲਦਾ, ਪਾਣੀ ਦਾ ਖਾਸ ਪ੍ਰਬੰਧ ਆ। ਜਿਹੜੇ ਵੀ ਜ਼ਿਮੀਂਦਾਰ ਨੇ ਪਾਣੀ ਪੀਣਾ ਸਾਤੋਂ ਮੰਗ ਲਵੇ, ਸਾਡੇ ਕੋਲ ਸਟਾਫ ਮੁਹੱਈਆ ਸੀ, ਉਹਨਾਂ ਨੂੰ ਪਹੁੰਚਦਾ ਕਰਾਂਗੇ ਜੀ। ਲੋਕਾਂ ਦਾ ਹੁਮਸ ਇੰਨਾ ਕਿ ਬੰਦੇ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਨੇ। ਕੱਲ ਤੋਂ ਬਾਰੀਆਂ ਸੁਸਾਇਟੀਆਂ ਦੇ ਬੰਦ ਦਿੱਤੀਆਂ ਜਾਣਗੀਆਂ ਜੀ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਏਗੀ।
SAMRALA ਦੇ ਕੋਆਪਰੇਟਿਵ ਬੈਂਕ 'ਚ ਉਸ ਸਮੇਂ ਹੰਗਾਮਾ ਦੇਖਣ ਨੂੰ ਮਿਲਿਆ, ਜਦੋਂ ਅਲੱਗ-ਅਲੱਗ ਪਿੰਡਾਂ ਦੇ 100 ਤੋਂ 150 ਕਿਸਾਨ ਕੋਆਪਰੇਟਿਵ ਬੈਂਕ SAMRALA 'ਚ ਆਪਣਾ ਪੈਸਾ ਜਮ੍ਹਾਂ ਕਰਵਾਉਣ ਜਾਂ ਕਢਵਾਉਣ ਪਹੁੰਚੇ। ਮਈ ਮਹੀਨੇ ਦੀ ਅੱਤ ਦੀ ਗਰਮੀ 'ਚ ਬੈਂਕ ਦੇ ਨਾ ਤਾਂ ਏਸੀ ਚੱਲ ਰਹੇ ਸੀ ਅਤੇ ਨਾ ਹੀ ਪੱਖੇ ਚੱਲ ਰਹੇ ਸੀ। ਜ਼ਿਆਦਾਤਰ ਬਜ਼ੁਰਗ ਕਿਸਾਨ ਗਰਮੀ ਨਾਲ ਲੱਥ-ਪੱਥ ਲਾਈਨਾਂ ਦੇ ਵਿੱਚ ਖੜੇ ਆਪਣੇ ਨੰਬਰ ਦੀ ਉਡੀਕ ਕਰ ਰਹੇ ਸੀ। ਬੈਂਕ ਵਿੱਚ ਕਿਸਾਨਾਂ ਦੇ ਪੀਣ ਲਈ ਠੰਡੇ ਪਾਣੀ ਦਾ ਪ੍ਰਬੰਧ ਨਹੀਂ ਸੀ। ਬੈਂਕ ਦਾ ਵਾਟਰ ਕੂਲਰ ਖਰਾਬ ਸੀ ਅਤੇ ਉਸ ਵਿੱਚ ਪਾਣੀ ਵੀ ਗੰਦਾ ਸੀ, ਜਿਸ ਨੂੰ ਦੇਖ ਕੇ ਕਿਸਾਨ ਭੜਕ ਗਏ। ਕਿਸਾਨ ਆਪਣੀ ਪਿਆਸ ਬੁਝਾਉਣ ਲਈ ਬੈਂਕ ਦੇ ਬਾਹਰ ਲੱਗੀ ਹੋਈ ਟੂਟੀ 'ਚੋਂ ਟੈਂਕੀ ਦਾ ਗਰਮ ਪਾਣੀ ਪੀਣ ਲਈ ਮਜਬੂਰ ਸੀ। ਕਿਸਾਨਾਂ ਨੇ ਬੈਂਕ ਵੱਲੋਂ ਕੀਤੇ ਗਏ ਪ੍ਰਬੰਧਾਂ ਤੇ ਜੰਮ ਕੇ ਭੜਾਸ ਕੱਢੀ ਹੈ। ਇਸ ਸੰਬੰਧੀ ਕਿਸਾਨ ਪਵਿੱਤਰ ਸਿੰਘ, ਗਰਮੀ ਨਾਲ ਲੱਥ-ਪੱਥ ਬਜ਼ੁਰਗ ਔਰਤ ਹਰਬੰਸ ਸਿੰਘ ਦਾ ਕੀ ਕਹਿਣਾ, ਆਓ ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਕੀ ਨਾ ਜੀ?
ਮੇਰਾ ਨਾਮ ਪਵਿੱਤਰ ਸਿੰਘ ਹੈ ਜੀ।
ਕੀ ਮਸਲਾ ਕੀ ਹੈ ਤੁਸੀਂ ਬੈਂਕ ਬਾਰੇ?
ਮਸਲਾ ਹੈ ਜੀ, ਬੈਂਕ ਦੇ ਵਿੱਚ ਆਏ ਆ, ਇੱਕ ਤਾਂ ਜਿਹੜੀ ਮਤਲਬ ਪੇਮੈਂਟ ਹੋਈ ਉਹ ਬੜੀ ਲੇਟ ਹੋਈ ਆ। ਇਹਨਾਂ ਨੇ ਲੇਟ ਹੋਣ ਦੇ ਬਾਵਜੂਦ ਵੀ ਪਰ ਬੈਂਕ ਦੇ ਵਿੱਚ ਜਿਹੜੇ ਪੱਖੇ ਨੇ ਜਾਂ ਏਸੀ ਨੇ ਜਾਂ ਪਾਣੀ ਦਾ ਪ੍ਰਬੰਧ ਆ ਜਾਂ ਲੈਟਰਿਨ ਬਾਥਰੂਮ, ਕੋਈ ਵੀ ਮਤਲਬ ਚੰਗੀ ਤਰ੍ਹਾਂ ਹੱਲ ਨਹੀਂ ਕੀਤਾ ਹੁਣ ਤੱਕ। ਜਿਹੜੇ ਜ਼ਿਮੀਂਦਾਰ ਨੇ ਘੱਟੋ ਘੱਟ 100 150 ਜ਼ਿਮੀਂਦਾਰ ਅੰਦਰ, ਬੈਂਕ 'ਚ ਹੁਮਸ ਬਹੁਤ ਆ, ਇਹਦੇ ਨਾਲ ਕੋਈ ਸਾਹ ਦਾ ਮਰੀਜ਼ ਆ ਬੰਦਾ ਉਹ ਮਰ ਸਕਦਾ, ਉਹਨੂੰ ਅਟੈਕ ਆ ਸਕਦਾ ਜਾਂ ਕੋਈ ਹਾਰਟ ਦਾ। ਬਜ਼ੁਰਗ ਆਉਂਦੇ ਨੇ ਇੱਥੇ ਔਰ ਜ਼ਿਮੀਂਦਾਰ ਬੜੇ ਪਰੇਸ਼ਾਨ ਨੇ ਇਹ ਗੱਲ ਤੋਂ।
ਏਸੀ ਵੀ ਨਹੀਂ ਚੱਲਦੇ?
ਨਹੀਂ, ਬਿਲਕੁਲ ਨਹੀਂ।
ਬੈਂਕ ਕਿਹੜੀ ਹੈ ਜੀ?
ਇਹ ਹੈਗੀ ਆ ਸੈਂਟਰਲ ਕੋਆਪਰੇਟਿਵ ਬੈਂਕ ਆ ਜੀ।
ਤੁਸੀਂ ਇਹਦੀ ਸ਼ਿਕਾਇਤ ਕੀਤੀ ਹੋਣੀ ਜਦੋਂ?
ਮੈਨੇਜਰ ਦਾ ਪਤਾ ਹੀ ਹੈ ਜੀ, ਜਾਂ ਉੱਥੇ ਲੋਕ ਕਹਿੰਦੇ ਨੇ ਰੌਲਾ ਪੈਂਦਾ ਬਹੁਤ ਜ਼ਿਆਦਾ।
ਕਿਸੇ ਨਾਲ ਹੋਰ ਗੱਲ ਹੋ ਰਹੀ ਬੈਂਕ ਦੇ ਅਧਿਕਾਰੀ ਨਾਲ?
ਤੁਸੀਂ ਮੈਨੇਜਰ ਸਾਹਿਬ ਨਾਲ ਗੱਲ ਕਰ ਸਕਦੇ ਹੋ ਆਪ ਵੀ, ਵੀ ਦੱਸੋ ਜੀ ਇਹਦਾ ਹੱਲ ਕੀ।
ਕਹਿਣਾ ਕੀ ਚਾਹੁੰਦੇ ਹੋ?
ਅਸੀਂ ਇਹ ਕਹਿਣਾ ਚਾਹੁੰਦੇ ਵੀ ਇੱਥੇ ਪ੍ਰਬੰਧ ਪੂਰਾ ਹੋਣਾ ਚਾਹੀਦਾ, ਪੱਖੇ ਹੋਣੇ ਚਾਹੀਦੇ ਨੇ, ਏਸੀ ਹੋਣੇ ਚਾਹੀਦੇ ਨੇ। ਜ਼ਿਮੀਂਦਾਰ ਜਦੋਂ ਵਿਆਜ ਦੇ ਰਿਹਾ, ਪੇਮੈਂਟਾਂ ਕਰ ਰਿਹਾ, ਜ਼ਿਮੀਂਦਾਰ ਦੀ ਸਹੂਲਤ ਲਈ ਇੱਥੇ ਹੋਣਾ ਚਾਹੀਦਾ ਸਭ ਕੁਝ।
ਪਹਿਲਾਂ ਵੀ ਹੈ, ਉਦੋਂ ਵੀ ਇਸ ਤਰ੍ਹਾਂ ਦੀ, ਅੱਜ ਹੀ ਦੇਖਣ ਨੂੰ ਮਿਲਿਆ?
ਨਹੀਂ, ਅਸੀਂ ਤਾਂ ਪਹਿਲਾਂ ਸੀਜ਼ਨ ਆ ਦੇਖਿਆ।
ਹਰਵੰਸ ਕੌਰ।
ਕਿਹੜਾ ਪਿੰਡ ਹੈ?
ਅਟਾਲਾ ਜੀ।
ਕੀ ਕਹਿਣਾ ਚਾਹੁੰਦੇ ਬੈਂਕ ਤੇ?
ਅਸੀਂ ਬੈਂਕ 'ਚ ਆਏ ਸੀ ਜੀ, ਸਾਨੂੰ 11 ਵਜੇ ਦਾ ਟਾਈਮ ਦਿੱਤਾ ਸੀ। ਹੁਣ ਕਹਿੰਦੇ ਵੀ ਕੱਲ ਨੂੰ ਮਿਲਣਗੇ, ਅੱਜ ਨਹੀਂ ਮਿਲਣੇ ਹੈਗੇ।
ਹੋਰ ਕੀ ਸਮੱਸਿਆ ਆ ਰਹੀ ਹੈ ਬੈਂਕ 'ਚ?
ਸਮੱਸਿਆ ਹੁਣ ਦੇਖ ਲਓ ਤੁਸੀਂ, ਨਾ ਪੱਖੇ ਆ ਨਾ ਪਾਣੀ ਆ, ਬੁਰਾ ਹਾਲ ਆ ਇੱਥੇ, ਨਾ ਏਸੀ ਚੱਲਦਾ।
ਅੰਦਰ ਕਿੰਨਾ ਕੁ ਰਸ਼ ਹੈ ਇਸ ਟਾਈਮ?
ਰਸ ਬਹੁਤ ਆ, 200-300 ਬੰਦਾ ਹੋਊਗਾ।
ਫਿਰ ਤੁਸੀਂ ਕਦੇ ਕੁ ਬੈਠੇ ਹੋ ਤੁਸੀਂ?
ਅਸੀਂ ਕੱਦੇ ਬੈਠੇ ਆ ਵੀਰ ਜੀ।
ਗਰਮੀ ਲੱਗ ਰਹੀ ਹੈ?
ਗਰਮੀ ਤਾਂ ਲੱਗਦੀ ਹੋਈ ਆ, ਹੁਣ ਗਰਮੀ ਮਾਰੇ ਬਾਹਰ ਨਿਕਲੇ ਆ।
ਪਾਣੀ ਮਿਲਿਆ ਜੀ?
ਪਾਣੀ ਪੀਣਾ, ਹੋਰ ਪਾਣੀ ਦਾ ਤਰਸੇ ਪਏ ਆ। ਹਾਂ, ਟੂਟੀ ਤੋਂ ਪੀਵਾਂਗੇ ਹੁਣ, ਹੋਰ ਕੀ ਕਰਨਾ।
ਅੰਦਰ ਪ੍ਰਬੰਧ ਹੈ ਨਹੀਂ?
ਨਾ ਜੀ, ਕੋਈ ਪ੍ਰਬੰਧ ਨਹੀਂ ਹੈਗਾ।
ਕੀ ਨਾਂ ਜੀ?
ਹਾਂਜੀ, ਸੁਖਦੀਪ ਸਿੰਘ ਆ ਜੀ।
ਕਿਹੜਾ ਪਿੰਡ ਹੈ?
ਪਿੰਡ ਬੋਹਾਪੁਰ ਜੀ।
ਕੀ ਮਸਲਾ ਕੀ ਹੈ?
ਮਸਲਾ ਸਰ ਤੁਸੀਂ ਦੇਖ ਹੀ ਸਕਦੇ ਹੋ, ਕੋਈ ਏਸੀ ਨਹੀਂ ਚੱਲ ਰਿਹਾ, ਕੋਈ ਪੱਖਾ ਨਹੀਂ ਚੱਲ ਰਿਹਾ, ਕੋਈ ਪਾਣੀ ਦਾ ਪ੍ਰਬੰਧ ਹੈ ਨਹੀਂ ਜੀ। ਤੇ ਜਿੰਨੇ ਵੀ ਬਜ਼ੁਰਗ ਨੇ ਸਾਰੇ ਜੀ, ਤੇ ਉਹ ਗਰਮੀ ਨਾਲ ਪਰੇਸ਼ਾਨ ਨੇ ਜੀ।
ਤੇ ਤੁਸੀਂ ਇਹਦੇ ਵਾਸਤੇ ਬੈਂਕ ਅਧਿਕਾਰੀ ਨਾਲ ਗੱਲ ਕੀਤੀ ਹੈ?
ਨਹੀਂ ਕਰੀ ਤਾਂ ਨਹੀਂ, ਸਿਕਿਉਰਿਟੀ ਗਾਰਡ ਨਾਲ ਕਰੀ ਸੀਗੀ, ਉਹ ਸਿਰਫ ਇੱਕ ਗੇਟ ਖੋਲਿਆ ਜ਼ਰੂਰ ਜੀ।
ਲਾਈਟ ਹੈਗੀ ਹੈ?
ਲਾਈਟ ਹੈਗੀ ਆ ਜੀ।
ਤੇ ਕੀ ਕਾਰਨ ਹੋ ਸਕਦਾ ਵੀ ਬੰਦ ਹੋਣ ਦਾ ਇਹਦੇ ਪਿੱਛੇ?
ਇਹਨੂੰ ਖਰਾਬੀ ਆ ਨਾ ਜੀ, ਕਰਵਾ ਨਹੀਂ ਰਹੇ, ਪਤਾ ਵੀ ਸੀਜ਼ਨ ਆ ਰਿਹਾ ਜੀ, ਜ਼ਿਮੀਂਦਾਰਾਂ ਨੇ ਬੈਂਕ ਦੇ ਲੈਣ ਦੇਣ ਕਰਨਾ ਜੀ।
ਹਰ ਸਾਲ ਇਹ ਸੀਜ਼ਨ ਤਾਂ ਆਉਂਦੀ ਆਉਂਦੀ ਵੀ ਜ਼ਿਮੀਂਦਾਰ ਹਰ ਸਾਲ ਇਹ ਸਮੱਸਿਆ,
ਹਰ ਸਾਲ ਇਹ ਹੁੰਦੇ ਨੇ। ਪਾਣੀ ਦਾ ਪ੍ਰਬੰਧ ਪਹਿਲਾਂ ਵੀ ਨਹੀਂ ਸੀਗਾ ਜੀ ਤੇ ਹੁਣ ਵੀ ਨਹੀਂ ਹੈਗਾ, ਦੇਖ ਲਓ ਤੁਸੀਂ ਜਾ ਕੇ। ਵਾਟਰ ਹਾਂਜੀ ਆ ਰਹੀ ਆ ਜੀ।
ਲਗਾਤਾਰ ਸਮੱਸਿਆ ਆ ਰਹੀ ਹੈ।
ਪੱਖੇ ਜਿੰਨੇ ਵੀ ਪੱਖੇ ਨੇ ਜੀ, ਐਡੀ ਵੱਡੀ ਬੈਂਕ ਆ, ਤਿੰਨ ਪੱਖੇ ਚੱਲ ਰਹੇ ਨੇ ਜੀ।
ਕੀ ਕਹਿਣਾ ਚਾਹੁੰਦੇ ਹੋ ਲੱਗੇ? ਕਿਹਦੇ ਪੈਕੇ ਹੈ?
ਅਸੀਂ ਇਹ ਕਹਿੰਦੇ ਆ ਵੀ ਮਤਲਬ ਏਸੀ ਚੱਲਣ ਜੀ, ਪੱਖੇ ਚੱਲਣ ਜੀ, ਕੋਈ ਕਿਸਾਨਾਂ ਨੂੰ ਦਿੱਕਤ ਨਾ ਆਵੇ ਜੀ, ਪਾਣੀ ਦਾ ਪ੍ਰਬੰਧ ਹੋਣਾ ਚਾਹੀਦਾ ਜੀ।
ਕਿੰਨਾ ਕੁ ਜ਼ਿਮੀਂਦਾਰ ਅੰਦਰ ਇਸ ਟਾਈਮ?
ਹੈਗਾ ਜੀ ਘੱਟੋ ਘੱਟ 200 ਡੇਢ ਗੇੜ ਹੈਗਾ ਜੀ, 150 ਦੇ।
ਕਿਹੋ ਜਿਹਾ ਮਾਹੌਲ, ਕਿਹੋ ਜਿਹਾ ਅੰਦਰ?
ਮਾਹੌਲ ਤੁਸੀਂ ਦੇਖ ਹੀ ਲਿਆ, ਗਰਮੀ ਕਿੰਨੀ ਆ ਜੀ, ਹੁਮਸ ਕਿੰਨੀ ਆ ਜੀ। ਹਾਂਜੀ।
ਕੀ ਨਾਂ ਜੀ?
ਖੁਸ਼ਪ੍ਰੀਤ ਸਿੰਘ ਜੀ, ਬ੍ਰਾਂਚ ਮੈਨੇਜਰ BO SAMRALA.
ਡੈਜ਼ਿਗਨੇਸ਼ਨ ਕੀ ਤੁਹਾਡੀ? ਜ਼ਿਮੀਂਦਾਰਾਂ ਦਾ ਫੋਨ ਆਇਆ ਕਿ ਉਹਦੇ ਬੰਦੇ ਜਿਹੜੇ ਲਾਈਟ ਨੂੰ ਲੈ ਕੇ ਪੱਖੇ ਨਹੀਂ ਚੱਲਦੇ, ਏਸੀ ਨਹੀਂ ਚੱਲਦੇ, ਪਾਣੀ ਨਹੀਂ ਹੈ।
ਹਾਂਜੀ ਸਰ, ਹਾਂ
ਕੀ ਕਹਿਣਾ ਚਾਹੁੰਦੇ?
ਸਰ, ਸਾਰਾ ਕੁਝ ਚੱਲਦਾ, ਪਾਣੀ ਦਾ ਖਾਸ ਪ੍ਰਬੰਧ ਆ। ਜਿਹੜੇ ਵੀ ਜ਼ਿਮੀਂਦਾਰ ਨੇ ਪਾਣੀ ਪੀਣਾ ਸਾਤੋਂ ਮੰਗ ਲਵੇ, ਸਾਡੇ ਕੋਲ ਸਟਾਫ ਮੁਹੱਈਆ ਸੀ, ਉਹਨਾਂ ਨੂੰ ਪਹੁੰਚਦਾ ਕਰਾਂਗੇ ਜੀ।
ਪਰ ਅਸੀਂ ਹੁਣ ਦੇਖਿਆ ਜੀ ਤੁਹਾਡਾ ਵਾਟਰ ਕੂਲਰ 'ਚ ਪਾਣੀ ਹੈ ਨਹੀਂ ਕਿ ਠੰਡਾ ਪਾਣੀ।
ਨਹੀਂ, ਵਾਟਰ ਸਾਡਾ ਜੀ ਅੰਦਰ ਕੂਲਰ ਲੱਗਿਆ ਹੋਇਆ।
ਚਲੋ ਜ਼ਿਮੀਂਦਾਰਾਂ ਵਾਸਤੇ ਕਹਿ ਰਹੇ ਹਾਂ ਜੀ, ਬਾਕੀ ਪੱਖੇ ਨਹੀਂ ਚੱਲਦੇ ਪਏ,
ਨਹੀਂ ਸਰ, ਜ਼ਿਮੀਂਦਾਰਾਂ ਦੇ ਪੱਖੇ ਚ ਸਰ, ਪੱਖੇ ਵੀ ਇੱਕ ਦੋ ਪੱਖੇ ਖਰਾਬ ਨੇ ਸਰ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਪਰ ਏਸੀ ਚੱਲਦੇ ਆ।
ਨਹੀਂ ਚੱਲਦੇ, ਨਹੀਂ ਚੱਲ ਰਹੇ,
ਲੋਕਾਂ ਦਾ ਅੱਧ ਗੱਲ ਤਾਂ ਸੁਣ ਲਓ ਜੀ ਸਰ, ਲੋਕਾਂ ਦਾ ਹੁਮਸ ਇੰਨਾ ਕਿ ਬੰਦੇ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਨੇ।
ਪਰ ਏਸੀ ਵੀ ਇੱਕ ਇੱਕ ਚੱਲਦਾ ਪਿਆ।
ਕੱਲ ਤੋਂ ਬਾਰੀਆਂ ਸੁਸਾਇਟੀਆਂ ਦੇ ਬੰਦ ਦਿੱਤੀਆਂ ਜਾਣਗੀਆਂ ਜੀ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਏਗੀ।
ਪਰ ਅੱਜ ਦੀ ਜੋ ਸਮੱਸਿਆ ਇਹਨਾਂ ਜ਼ਿਮੀਂਦਾਰ ਨੇ, ਜੋ ਬਜ਼ੁਰਗ ਨੇ ਉਰੇ, ਕਿਸੇ ਨੂੰ ਕੋਈ ਪ੍ਰੋਬਲਮ ਆ ਗਈ ਕਿਸੇ ਨੂੰ ਕੋਈ,
ਉਹ ਅੱਜ ਸਰ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਵੀਰੇ, ਇਸ ਗੱਲ ਨਾਲ ਮੈਂ ਬਿਲਕੁਲ ਸਹਿਮਤ ਹਾਂ। ਕੱਲ ਤੋਂ ਅੱਜ ਸੁਸਾਇਟੀਆਂ ਨੇ ਇੱਕ ਦਮੇ ਰਸ਼ ਕਰਤਾ, ਸਾਰੇ ਸੈਕਟਰੀ ਆ ਗਏ, ਕਿਉਂਕਿ ਹੱਦ ਕਰਦੇ ਥੋੜੇ ਜਿਹੀ ਮਤਲਬ ਹੋ ਗਏ ਸੀ ਲੇਟ, ਉਹਦੇ ਕਰਕੇ ਹੀ ਸਾਰੀਆਂ ਸਾਡੀਆਂ ਇਕੱਠੀਆਂ ਹੋਣ ਨਾਲ ਇੱਥੇ 24 ਐਗਰੀਕਲਚਰ ਸੁਸਾਇਟੀਆਂ ਲੱਗਦੀਆਂ ਨੇ, ਜਿਹਦਾ ਘੱਟੋ ਘੱਟ ਜੀ 5-6 ਹਜ਼ਾਰ ਮੈਂਬਰ ਆ। ਦੇਖੋ ਤੁਸੀਂ, ਪੰਜਾਬ ਦੀ ਸਭ ਤੋਂ ਵੱਡੀ ਬ੍ਰਾਂਚ ਹੈ ਜੀ SAMRALA ਬ੍ਰਾਂਚ ਆ।
ਇੱਥੇ ਸਾਰਿਆਂ ਨੂੰ ਵੱਧ ਮੈਂਬਰ ਨੇ, ਸਾਰੇ ਸੈਕਟਰੀ ਸਾਹਿਬ ਬੈਠੇ ਨੇ, ਇਹਨਾਂ ਤੋਂ ਪੁੱਛ ਲਓ।
ਸਰ, ਇਹਨਾਂ ਨੂੰ ਡੇ ਵਾਈਜ਼ ਕਿਉਂ ਨਹੀਂ ਬੁਲਾਇਆ ਜਾ ਰਿਹਾ, ਇਕੱਠਾ ਕਿਉਂ ਬੁਲਾਇਆ ਗਿਆ?
ਇਹ ਅੱਜ ਹੀ ਇਹਨਾਂ ਦਾ ਡਿਸੀਜਨ ਲਿਆ ਜੀ, ਕੱਲ ਤੋਂ ਡੇ ਵਾਈਜ਼ ਹੋ ਜਾਊਗਾ। ਕੋਈ ਸੀ ਵੀ ਜ਼ਿਮੀਂਦਾਰ ਨੂੰ ਕੋਈ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਊਗੀ, ਨਾ ਏਸੀ ਠੰਡਾ ਠੰਡਕ ਦੇ ਵਿੱਚ ਰਹਿਣਗੇ। ਹਾਂ, ਮੇਰੇ ਕੋਲ ਤਿੰਨ ਚਾਰ ਜ਼ਿਮੀਂਦਾਰ ਆਏ ਨੇ, ਮੈਂ ਉਹਨਾਂ ਦੇ ਪਹਿਲ ਦੇ ਆਧਾਰ ਤੇ ਕਾਪੀਆਂ ਕੱਢਤੀਆਂ, ਉਹ ਲੈ ਕੇ ਚਲੇ ਗਏ।
ਇੱਥੇ ਇੱਕ ਮਾਤਾ ਜੀ ਵੀ ਮਿਲੇ ਨੇ ਜਿਨ੍ਹਾਂ ਨੇ ਕਿਹਾ ਸਾਨੂੰ ਅੱਜ 11 ਵਜੇ ਬੁਲਾਇਆ ਸੀ, ਪਰ ਫਿਰ ਅੱਜ ਮੈਨੂੰ ਕੱਲ ਭੇਜਿਆ ਜਾ ਰਿਹਾ, ਕੀ ਕਾਰਨ ਹੈ?
ਕਿਹੜੇ ਮਾਤਾ ਜੀ? ਮੇਰੇ ਕੋਲ ਤਾਂ ਕੋਈ ਕੋਈ ਨਹੀਂ ਆਇਆ, ਪਹੁੰਚਦੇ ਕਰੋ ਜੀ ਮੇਰੇ ਤੱਕ ਉਹਨਾਂ ਨੂੰ।
ਬਾਹਰ ਬੈਠੇ ਨੇ। ਤੇ ਹੁਣ ਕੀ ਕਹਿੰਦੇ, ਤੁਹਾਡੇ ਕੋਲ ਸਾਰੇ ਪ੍ਰਬੰਧ ਪੁਖਤਾ ਨੇ ਜੀ?
ਹਾਂਜੀ, ਅਸੀਂ ਸਾਰੇ ਪ੍ਰਬੰਧ ਕੱਲ ਤੋਂ ਅਸੀਂ ਬਾਰੀ ਵੜਦੇ ਨੇ। ਅੱਜ ਤਾਂ ਥੋੜਾ ਜ਼ਿਮੀਂਦਾਰ ਦਾ ਅਚਾਨਕ ਸੋਸਾਇਟੀਆਂ ਦੇ ਐਮਸੀਐਲ ਪਾਸ ਹੋਣ ਦੇ ਨਾਲ ਹੀ ਇਕੱਠਾ ਰਸ਼ ਪੈ ਗਿਆ। ਇਹ ਸੈਕਟਰੀ ਸਾਹਿਬ ਬੈਠੇ, ਇਹਨਾਂ ਤੋਂ ਵੀ ਪੁੱਛ ਲਓ, ਕੱਲ ਤੋਂ ਪੁਖਤਾ ਪ੍ਰਬੰਧ ਹੋਣਗੇ ਜੀ ਇਸ ਸੰਬੰਧੀ।
ਠੀਕ ਹੈ, thank you.